ਇੱਕ ਕੁੜੀ ਹੈ ਜਿਹੜੀ ਸਾਹਮਣੇ ਆਉਂਦੀ ਹੈ ਉਹਦਾ ਨਾਂ ਸ਼ਾਇਰਨ ਆ ਤੇ ਇਹ ਸਾਊਥ ਅਫਰੀਕਾ ਦੀ ਆ ਨਾਈਜੀਰੀਆ ਦੀ ਇਹ ਕਈ ਮਹੀਨਿਆਂ ਤੋਂ ਇੱਥੇ ਸੜਕਾਂ ਤੇ ਘੁੰਮਦੀ ਆ ਕਦੇ ਕੋਈ ਕੱਪੜਿਆਂ ਦਾ ਲਾਉਣ ਧੋਣ ਦਾ ਕਿੱਦਾਂ ਹੀ ਸੜਕ ਦੇ ਉੱਤੇ ਹੀ ਸੌਂ ਜਾਂਦੀ ਜਿੱਥੇ ਜੀ ਕਰਦਾ ਸਾਡੇ ਵੀ ਬੱਚੇ ਬੱਚੀਆਂ ਜਾਂਦੇ ਨੇ ਵਿਦੇਸ਼ਾਂ ਦੇ ਵਿੱਚ ਉਦਾਂ ਹੀ ਇਹ ਵੀ ਇੱਕ ਬੱਚੀ ਵਿਦੇਸ਼ ਦੇ ਵਿੱਚ ਇੱਥੇ ਪੜ੍ਹਨ ਵਾਸਤੇ ਆਈ ਓਕੇ ਹੈਲੋ ਸਿਸਟਰ ਹਲੋ ਹਾਊ ਆਰ ਯੂ ਆਮ ਫਾਈਲ ਓਕੇ ਵੇਅਰ ਆਰ ਯੂ ਫਰਮ ਨਾਈਜੀਰੀਆ ਇਹ ਸਾਡੀ ਵੀ ਧੀਆਂ ਵਰਗੀ ਆ ਕਿਉਂਕਿ ਧੀਆਂ ਪੜਨਾ ਸਾਂਝੀਆਂ ਸਾਡਾ ਫਰਜ਼ ਆ असी इस धीज की इज्जत भी अपनी इज्जत समझिएम शायर शायर शायरों आर यू फाइन हाव वो यू ओके ओके ठीक है गुड डे ਨਾ ਟੋਪ ਦਾ ਨਾ ਇਹ ਨੂੰ ਸ਼ਾਂਤ ਆ ਬਸ ਇੱਦਾਂ ਹੀ ਚੁਰੀ ਫਿਰਦੀ ਏ ਕੋਈ ਡਿਪਰੈਸ਼ਨ ਚ ਬਹੁਤ ਜ਼ਿਆਦਾ ਆ ਤੇ ਕੋਈ ਮੂਵਮੈਂਟ ਨਹੀਂ ਕਰਦੀ ਨਾ ਕੋਈ ਗੱਲਬਾਤ ਕਰਦੀ ਜਾਂ ਜਿੱਥੇ ਇਹ ਨੂੰ ਥਾਂ ਮਿਲਦਾ ਉੱਥੇ ਬਹਿ ਜਾਂਦੀ ਏ ਉੱਥੇ ਹੀ ਬਹਿ ਜਾਂਦੀ ਏ ਇੱਥੇ ਪਾਠੋਂ 3 ਘੰਟੇ ਇੱਥੇ ਬੈਠੀ ਰਹਿੰਦੀ ਇੰਟਰਨੈਟ ਤੋਂ ਬਾਹਰ ਟੋਪੇ ਬੈਠੀ ਏ ਇੱਥੇ ਬਹਿ ਜਾਂਦੀ ਉੱਥੇ ਬੈਠੀ ਰਹਿੰਦੀ ਇਹਨੂੰ ਕੋਈ ਸੁਰਤ ਨਹੀਂ ਨਿਕਲਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਕੁੜੀ ਆ ਜਿਹੜੀ ਸਾਹਮਣੇ ਆਉਂਦੀ ਆ ਇਹਦਾ ਨਾਂ ਸ਼ਾਇਰਨ ਆ ਤੇ ਇਹ ਸਾਊਥ ਅਫਰੀਕਾ ਦੀ ਆ ਨਾਈਜੀਰੀਆ ਦੀ ਇਹ ਕਈ ਮਹੀਨਿਆਂ ਤੋਂ ਇੱਥੇ ਸੜਕਾਂ ਤੇ ਘੁੰਮਦੀ ਆ ਭਗਵਾੜੇ ਦਾ ਏਰੀਆ ਵਾ ਇਹ ਇਹ ਪਿੰਡ ਇਲਾਕਾ ਕਿਹੜਾ ਪੈਂਦਾ ਜੀ ਇਹ ਇਹ ਆਪਣਾ ਮੇੜੂ ਪਿੰਡ ਆ ਜੀ ਮੇੜੂ ਕਲੋਨੀ ਮੇੜੂ ਕਲੋਨੀ ਹਾਂਜੀ ਕਪੂਠਲਾ ਡਿਸਟ੍ਰਿਕਟ ਸ਼ਾਇਰਨ ਹਾ ਬੋ ਯੂ ਆਓ वे आर यू शरण प्लीज बेट्स टॉक टू मी टॉक टू मी यूर फैमिली वे आर यूर फैमिली रबजू विच यूर कंट्री वी यूर कंट्री वेर यूर कंट्री नाइजीरिया ओके ਮੈਨੂੰ ਪੁੱਛੀ ਇੱਥੇ ਕੀ ਕਰਨ ਆਈ ਸੀ ਵਾਈ ਯੂ ਕਮ ਹੇਅਰ ਵਾਈ ਯੂ ਕਮ ਹੇਅਰ ਵਾਈ ਯੂ ਕਮ ਹੇਅਰ ਥਿਸ ਪਲੇਸ ਸਟੱਡੀ ਕਰਨ ਆਈ ਸੀ ਯੂ ਕਮ ਹੇਅਰ ਫॉर ਸਟੱਡੀ ਵਿਚ ਵਿਚ ਕਲਾਸ ਵੇਅਰ ਇਜ਼ ਯੂਅਰ ਕਾਲਜ वेयर जो कॉलेज कॉलेज मुंबई आई फॉरगेट एनीथिंग भूल फॉरगेट दिस प्लीज सेट दिस साइड दिस साइड प्लीज आरो करिए ਹੈਲੋ ਦਿਸਾਈਡ ਦਿਸਾਈਡ ਪਲੀਜ਼ ਦੇਖੋ ਕੀ ਹਾਲ ਹੈ ਇਹਦੀਆਂ ਬਾਹਾਂ ਬੂਆਂ ਬਿਵੇਂ ਹੈ ਨਾ ਸੜਕਾਂ ਦੇ ਉੱਤੇ ਵਿਚਾਰੀ ਤਰੀ ਫਿਰਦੀ ਆ ਤਾਂ ਦੇਖੋ ਕੋਈ ਕੱਪੜਿਆਂ ਦਾ ਨਹੋਂਣ ਤੋਂਣ ਦਾ ਕਿੱਦਾਂ ਹੀ ਸੜਕ ਦੇ ਉੱਤੇ ਸੌ ਜਾਂਦੀ ਜਿੱਥੇ ਜੀ ਕਰਦਾ ਤੇ ਇਹ ਕਿੱਥੇ ਪੰਜਾਬ ਦੇ ਵਿੱਚ ਚੰਗੇ ਭਵਿੱਖ ਲਈ ਆਈ ਆ ਵਿਚਾਰੀ ਸਾਡੇ ਵੀ ਬੱਚੇ ਬੱਚੀਆਂ ਜਾਂਦੇ ਨੇ ਵਦੇਸ਼ਾਂ ਦੇ ਵਿੱਚ ਉਦਾਂ ਹੀ ਇਹ ਵੀ ਇੱਕ ਬੱਚੀ ਵਿਦੇਸ਼ ਦੇ ਵਿੱਚ ਇੱਥੇ ਪੜ੍ਹਨ ਵਾਸਤੇ ਆਈ ਤਾਂ ਪਰ ਅੱਜ ਇਸ ਬੱਚੀ ਦਾ ਫਿਊਚਰ ਕੀ ਆ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਆ ਇਹ ਵੀ ਤੁਸੀਂ ਦੇਖ ਸਕਦੇ ਹੋ ਨਾਈਜੀਰੀਆ ਦੀ ਰਹਿਣ ਵਾਲੀ ਹੈ ਬੱਚੀ ਪਹਿਲਾਂ ਵੀ ਸਟੈਨਲੀ ਸਾਡੇ ਕੋਲ ਨਾਈਜੀਰੀਆ ਦਾ ਹੀ ਰਹਿਣ ਵਾਲਾ ਸੀ ਜਿਹਨੂੰ ਦਿੱਲੀ ਤੋਂ ਲੈ ਕੇ ਆਏ ਸੀ ਅਸੀਂ ਤੇ ਅੱਜ ਸਾਨੂੰ ਵੀਡੀਓ ਬਣਾ ਕੇ ਭੇਜੀ ਵੀਰਾਂ ਨੇ ਵੀਰ ਜੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਪਰਮਦਰ ਸਿੰਘ ਜੀ ਤੁਸੀਂ ਵੀਡੀਓ ਬਣਾ ਕੇ ਭੇਜੀ ਸਾਨੂੰ ਮੈਂ ਵੀਡੀਓ ਬਣਾ ਕੇ ਭੇਜੀ ਠੀਕ ਕਿੰਨੇ ਕ ਟਾਈਮ ਤੋਂ ਤੁਸੀਂ ਦੇਖਦੇ ਆ ਜੀ ਇਹ ਦੋ ਮਹੀਨੇ ਦੋ ਮੈਂ ਦੇਖਦਾ ਐਦਾਂ ਹੀ ਇਹ ਸੜਕਾਂ ਤੇ ਤੁਰੇ ਫਿਰਦੇ ਸਾਰਾ ਦਿਨ ਤਿੰਨ ਚਾਰ ਦਿਨ ਤੋਂ ਮੈਂ ਇਹ ਦਵਾਈ ਦੁਵੀ ਦਵਾਈ ਆ ਇਹਨੂੰ ਅਸੀਂ ਇੱਥੇ ਸਵਾਉਂਦੇ ਰਹੇ ਆ ਰਾਤੀ ਵੀ ਸਵਾਇ ਜਿੱਦਾਂ ਨਵਾਇਆ ਦਵਾਇਆ ਕੱਪੜੇ ਦਿੱਤੇ ਇੱਕ ਮੈਸੇਜ ਮੇਰੀ ਨੇ ਤੇ ਫੈਮਲੀ ਆ ਮੇਰੀ ਸੌਪ ਦੇ ਹੁੰਦੀ ਹੂੰ ਭੁੱਖ ਨਭਾਣੇ ਹੁੰਦੀ ਹੁਣ ਤਿੰਨ ਚਾਰ ਦਿਨ ਤੋਂ ਰੋਟੀ ਉਪੀ ਖਵਾਈ ਇਹਨੂੰ ਹੁਣ ਠੀਕ ਐ ਮੜੀ ਜੀ ਨੇ ਪਹਿਲਾਂ ਤਾਂ ਬਹੁਤ ਮਾੜੇ ਰੋੜ ਕੇ ਤੋੜਦੀ ਸੀ ਭਾਈ ਅੱਛਾ ਰੋੜਦੀ ਸੀ ਥੱਲੇ ਤੇ ਵੀਰੇ ਇਹਦੇ ਬਾਰੇ ਤੁਹਾਨੂੰ ਕੁਝ ਪਤਾ ਲੱਗਿਆ ਭਾਈ ਇੱਥੇ ਪੜਦੀ ਸੀ ਜਿੰਨੀ ਕਾਪਾ ਜਿੰਨਾ ਪਤਾ ਕੀਤਾ ਅੱਛਾ ਇੱਥੇ ਪੜਦੀ ਉਹ ਇੰਨਾ ਕੋਈ ਪੋਸਿਟਿਵ ਕੇਸ ਇਹਨਾਂ ਦਾ ਕੋਈ ਚੱਕਰ ਪੈ ਗਿਆ ਸੀ ਉਹ ਇਹ ਕਹਿੰਦੀ ਐ ਵੀ ਡਾਕੂਮੈਂਟ ਮੇਰੇ پاسਪੋਰਟ ਜਿਹੜੇ ਵੀ ਕੋਈ ਵੀ ਰੋਕੂਮੈਂਟ ਆ ਚੌਂਕੀ ਜੀ ਜਾਂ ਸਤਨਾਪੁਰਾ ਲੱਗਦਾ ਸਤਨਾਪੁਰੇ ਹੋਣਗੇ ਜਾਂ ਝੇੜੂ ਚੌਂਕੀ ਹੋਣਗੇ ਭਾਈ ਇਲਾਨ ਦੱਸਿਓ ਮੈਨੂੰ ਤੋਨੂ ਲੈਂਗੁਏਜ ਵੀ ਨਹੀਂ ਆਉਂਦੀ ਇਹਦੀ ਹਨਾ ਮੈਨੂੰ ਲੈਂਗੁਏਜ ਹੀ ਨਹੀਂ ਆਉਂਦੀ ਐਨੀ ਬਰੀ ਜਿਹੀ ਹਾਈ ਨਹੀਂਗਾ ਕਿਸੇ ਮੁੰਡੇ ਨੂੰ ਅਰਬੀ ਨੂੰ ਕਿਹਾ ਤਾਂ ਮੈਂ ਕਿਹਾ ਗੱਲ ਕਰ ਉਹਨਾਂ ਇੰਨਾ ਗੱਲ ਕੀਤੀ ਜਿੱਦਾਂ ਮੈਂ ਕਿਹਾ ਉਹਨੂੰ ਤੇ ਲੱਗਿਆ ਉਹ ਨਹੀਂ ਹਾਂਜੀ ਹਾਂਜੀ ਹੈਲੋ ਸਤਿ ਸ੍ਰੀ ਅਕਾਲ ਜੀ ਕੀ ਹਾਲ ਨੇ ਜੀ ਠੀਕ ਹੋ ਠੀਕ ਹੈ ਠੀਕ ਹੈ ਬਹੁਤ ਦਿਨ ਹੈ ਔਰ ਕੱਪਸੇ ਹੋ ਇਹ ਗੱਲ ਕਰੋ ਜੀ ਆ ਕੁੜੀ ਨਾਲ ਤੁਹਾਡ ਨਾਈਜੀਰੀਆ ਦੀ ਇੱਕ ਕੁੜੀ ਹੈ ਓਕੇ i'm fine well, okay uh, where are you from nigeria which part of nigeria rosiva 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 okay okay so we have sent our brother to take you so that you he can take you and take care of you okay we, we, will, be, we will be coming okay we will come to see you okay you go with them, okay? And where is we your passport? Ada. You don't know? Yes. Okay, fine, no problem. So you go with my brother? I will come to see you very soon, okay? Um, we are going to come, okay? okay. With my wife, we are going to come to see you, okay? Okay. ਪਿੰਡ ਜੀ ਹਾਂ ਜੀ ਇਹ ਇਹ ਚਲੇ ਜਾਣਾ ਤੁਹਾਡੇ ਨਾਲ ਤੁਸੀਂ ਲੈ ਜਾਓ ਤੇ ਆਪਾਂ ਮੈਨੂੰ ਆਕੇ ਮਿਲਦੇ ਆ ਬਸ ਠੀਕ ਹੈ ਭੈਣ ਜੀ ਇਤੋਂ ਅਸੀਂ ਪਤਾ ਕੀਤਾ ਵੀਡੀਓ ਜਿਹੜੀ ਆ ਜਿਹੜੀ ਤੁਸੀਂ ਵੀਡੀਓ ਭੇਜੀ ਸੀ ਮੈਂ ਐਮਬੈਸਡਰ ਨੂੰ ਇਨਫੋਰਮ ਕਰਤਾ ਹਾਂ ਜੀ ਇਹਦੇ ਬੈਕ ਪੁੜੀ ਆ ਤੇ ਭਾਜੀ ਹੁਣੇ ਅਜਨ ਪਿਕ ਕਰਨ ਜਾ ਰਹੇ ਆ ਜੀ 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 ਬਸ ਠੀਕ ਹੈ ਜੀ ਲੈ ਲਓ ਕੁ ਇੱਕ ਦੋ ਦਿਨਾਂ ਵਿੱਚ ਭਾਜੀ ਮਿਲਦੇ ਆ ਤੁਹਾਡੀ ਪਾਣੇ ਓਕੇ ਭੈਣ ਜੀ ਓਕੇ ਜੀ ਅਸੀਂ ਇਹਨੂੰ ਲੈ ਕੇ ਜਾਂਦੇ ਹਾਂ ਜੀ ਸ਼ੁਕਰੀਆ ਭੈਣ ਜੀ ਜੈਸਿਕਾ ਕੈਥਰੀਨ ਇਹ ਸਾਡੇ ਭੈਣ ਜੀ ਨੇ ਜੀ ਸਿਕਵਿੰਦਰ ਕੌਰ ਜੀ ਤੇ ਨਾਲ ਉਹਨਾਂ ਦੇ ਹਸਬੰਦ ਨੇ ਜਿਨ੍ਹਾਂ ਨੇ ਪਹਿਲਾਂ ਵੀ ਸਾਨੂੰ ਬਹੁਤ ਸਪੋਰਟ ਕੀਤੀ ਜਿਹੜਾ ਸਟੈਨਲੀ ਨੂੰ ਵਾਪਸ ਭੇਜਿਆ ਨਾਈਜੀਰੀਆ ਉੱਥੇ ਜਾ ਕੇ ਛੱਡ ਕੇ ਆਏ ਸਿਕਵਿੰਦਰ ਭੈਣ ਦੇ ਹਸਬੰਦ ਆ ਜਿਹੜੇ ਬੈਂਸਲੇ ਜੀ ਤੇ ਹੁਣ ਵੀ ਬੈਂਸਲੇ ਜੀ ਨਾਲ ਗੱਲ ਹੋਈ ਆ ਤੇ ਸਿਕਮਿੰਦਰ ਭੈਣ ਨਾਲ ਗੱਲ ਹੋਈ ਉਹਨਾਂ ਨੇ ਇਹ ਨਾਲ ਵੀ ਗੱਲ ਕੀਤੀ ਐ ਕੁੜੀ ਨਾਲ ਉਹਨਾਂ ਨੇ ਜਿਹੜਾ ਨਾਈਜੀਰੀਆ ਦਾ ਐਮਬੈਸਡਰ ਆ ਪਹਿਲਾਂ ਵੀ ਉਹਨੇ ਬਹੁਤ ਸਪੋਰਟ ਕੀਤੀ ਸਾਡੀ ਜਦੋਂ ਅਸੀਂ ਛੱਡ ਗਏ ਸਟੈਂਲੀ ਨੂੰ ਨਾਈਜੀਰੀਆ ਐਮਬੈਸੀ 'ਚ ਗਏ ਸੀ ਅਸੀਂ ਉੱਥੇ ਮਿਲੇ ਸੀ ਉਹਨੂੰ ਜਾ ਕੇ ਤੇ ਹੁਣ ਵੀ ਉਹਨਾਂ ਨੇ ਨਾਈਜੀਰੀਆ ਐਮਬੈਸੀ ਦੇ ਵਿੱਚ ਜਿਹੜੇ ਐਮਬੈਸਡਰ ਨੇ ਉਹਨਾਂ ਨੂੰ ਇਹਦੀ ਵੀਡੀਓ ਭੇਜਤੀ ਆ ਬੱਚੀ ਦੀ ਇਹ ਬੱਚੀ ਨੇ ਆਪਣਾ ਐਡਰੈਸ ਵੀ ਦੱਸਿਆ ਵਾ ਬੀ ਮੈਂ ਨਾਈਜੀਰੀਆ ਦੀ ਰਹਿਣ ਵਾਲੀਆਂ ਸੋਇਆ ਬੂਸਤਾਖ ਨਹੀਂ ਕੁਛ ਇਦਾਂ ਦਾ ਇਹਨੇ ਦੱਸਿਆ ਨਾਮ ਅੱਗੋਂ ਆਪਣੇ ਡਿਸਟ੍ਰਿਕਟ ਦਾ ਜਾਂ ਸਿਟੀ ਦਾ ਜਾਂ ਪਿੰਡ ਦਾ ਤੇ ਇਹ ਸਾਡੀ ਮਿੱਤੀਆਂ ਵਰਗੀ ਆ ਕਿਉਂਕਿ ਠੀਆਂ ਭੈਣਾਂ ਸਾਂਝੀਆਂ ਸਾਡਾ ਫਰਜ਼ ਆ ਵੀ ਅਸੀਂ ਇਸ ਧੀ ਦੀ ਇੱਜ਼ਤ ਨੂੰ ਵੀ ਆਪਣੀ ਇੱਜ਼ਤ ਸਮਝੀਏ ਜਿੰਦਾਂ ਇਸ ਵੀਰ ਦੇ ਸਾਹਮਣੇ ਦੁਕਾਨ ਆ ਰਮਾਨ ਫੂਡ ਪੁਆਇੰਟ ਸਾਹਮਣੇ ਇਹਨਾਂ ਦੇ ਵਾਈਫ ਖੜੇ ਨੇ ਇਹ ਹਸਬੰਡ ਵਾਈਫ ਪਿਛਲੇ 3 ਦਿਨਾਂ ਤੋਂ ਇਸ ਬੱਚੀ ਨੂੰ ਸੰਭਾਲ ਰਹੇ ਨੇ ਰੋਟੀ ਵੀ ਦੇ ਰਹੇ ਨੇ ਆਪਦੇ ਘਰੇ ਦੁਕਾਨ ਦੇ ਵਿੱਚ ਇਹਨੂੰ ਸੁਵਾਉਂਦੇ ਵੀ ਆ ਵੀ ਚਲੋ ਉੱਥੇ ਸੌ ਜਾਂਦੀ ਆ ਫਿਰ ਉਹਦੀ ਵਾਈਫ ਆ ਜਿਹੜੀ ਉਹਨਾਂ ਨੇ ਨਮਾਇਆ ਧਵਾਇਆ ਕੱਪੜੇ ਵੀ ਚੇਂਜ ਕਰਾਏ ਆ ਆਪਦੇ ਕੱਪੜੇ ਵੀ ਦਿੱਤੇ ਇਹਨੂੰ ਬੱਚੀ ਨੂੰ ਸਾਨੂੰ ਵੀ ਵੀਡੀਓ ਬਣਾ ਕੇ ਭੇਜੀ ਦੱਸਿਆ ਸਾਨੂੰ ਫਿਰ ਸਾਡੇ ਟੀਮ ਦੇ ਮੈਂਬਰ ਕਰਨੈਲ ਸਿੰਘ ਹੁਣੀ ਵੀ ਕੱਲ ਆਏ ਅਸੀਂ ਉਹਨਾਂ ਦੀ ਡਿਊਟੀ ਲਈ ਸੀ ਕਰਨੈਲ ਸਿੰਘ ਉਹਨਾਂ ਨੇ ਆ ਕੇ ਸਾਰਾ ਵੈਰੀਫਾਈ ਕੀਤਾ ਸਾਨੂੰ ਦੱਸਿਆ ਜਾਣਕਾਰੀ ਦਿੱਤੀ ਵੀ ਹਾਂ ਇਹ ਬੱਚੀ ਵਾਕਈ ਲੋੜਵੰਦ ਹੈ ਇੱਥੇ ਘੁੰਮਦੀ ਹੈ ਸੜਕਾਂ ਤੇ ਆਸੇ-ਪਾਸੇ ਵੀ ਉਹਨੂੰ ਕੋਈ ਸੋਝੀ ਨਹੀਂ ਆਪਦੀ ਵਿਚਾਰੀ ਨੂੰ ਵੀ ਜਿੱਥੇ ਠੀਕ ਲੱਗਦਾ ਉੱਥੇ ਬੈਠ ਜਾਂਦੀ ਹੈ ਸੌ ਜਾਂਦੀ ਹੈ ਨਹੀਂ ਤੇ ਸਾਰਾ ਦਿਨ ਸੜਕਾਂ ਤੇ ਚੁਰੀ ਫਿਰਦੀ ਆ ਤੇ ਅੱਜ ਅਸੀਂ ਇਸ ਧੀ ਨੂੰ ਆਪਣੇ ਨਾਲ ਲੈਣ ਆਏ ਆ ਸਤਵੀਰ ਕੋਰ ਆ ਭੈਣ ਸਾਡੇ ਸੇਵਾਦਾਰ ਭੈਣ ਨਾਲ ਨਵਦੀਪ ਆ ਤੇ ਅਸੀਂ ਹੁਣ ਇਸ ਭੈਣ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਲੈ ਕੇ ਜਾ ਰਹੇ ਹਾਂ ਜਿੱਥੇ ਇਹਦਾ ਟ੍ਰੀਟਮੈਂਟ ਵੀ ਹੋਊਗਾ ਉਸ ਤੋਂ ਬਾਅਦ ਅਗਲੀ ਕਾਰਵਾਈ ਵੀ ਇਹਦਾ ਐਡਰੈਸ ਪਤਾ ਲੱਭ ਕੇ ਇਹਦਾ ਪਾਸਪੋਰਟ ਵਗੈਰਾ ਦਾ ਪਤਾ ਕਰਕੇ ਜਿੱਥੇ ਵੀ ਉਹ ਚਿਹੜੂ ਚੌਂਕੀ ਜਾਂ ਜਾਂ ਮਿਹੜੂ ਚੌਂਕੀ ਜਾਂ ਜਾਂ ਜਿੱਥੇ ਵੀ ਇਸਤਨਾਮਪੁਰਾ ਦੱਸਦਾ ਬਾਈ ਇਸਤਨਾਮਪੁਰਾ ਥਾਣੇ 'ਚ ਜਤਨਾਮਪੁਰਾ ਜਾਂ ਬਾਈ ਕਿਹੜੂ ਚੌਂਕ ਜਾਂ ਚਿਹੜੂ ਚੌਂਕੀ ਪੈਂਦੀ ਆ ਉੱਥੋਂ ਅਸੀਂ ਪੁਲਿਸ ਨਾਲ ਵੀ ਸੰਪਰਕ ਕਰਕੇ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹਦੇ ਪੇਪਰ ਕਿੱਥੇ ਆਦਾ ਪਾਸਪੋਰਟ ਕਿੱਥੇ ਆ ਇਹ ਬੱਚੀ ਇੱਥੇ ਜੇ ਪੜ੍ਹਦੀ ਸੀ ਤਾਂ ਕਿੱਥੇ ਪੜ੍ਹਦੀ ਸੀ ਸਟੂਡੈਂਟ ਸੀ ਜਾਂ ਇਹ ਤੇ ਜਾਂ ਇਹ ਵੈਸੇ ਹੀ ਇੱਥੇ ਰਹਿ ਰਹੀ ਸੀ ਕਿਹੜੇ ਵੀਜ਼ੇ ਤੇ ਇੰਡੀਆ ਆਈ ਆ ਵਿਜਰ ਵੀਜ਼ਾ ਇਨ ਇੰਡੀਆ ਵੀਜ਼ਾ ਵਿਚ ਵੀਜ਼ਾ ਮੈਡੀਕਲ ਵੀਜ਼ਾ ਸਟੱਡੀ ਵੀਜ਼ਾ ਹਰ ਫੋਰ ਵਾਟ ਨੌਰ ਮੈਂਬਰ ਕਹਿੰਦੀ ਮੈਨੂੰ ਕੁਝ ਯਾਦ ਨਹੀਂ ਹੈਗਾ ਐਕਸਕਿਊਜ਼ ਮੀ ਸਿンス ਯੂ ਆਰ ਹੈਵਿੰਗ ਲਿਵਿੰਗ ਹੇਅਰ ਲਾਈਕ any idea I don't know. did you came here to study or like what? work permit or study visa anything i stay, i stay. can you speak louder please i'm not able to hear you Face this side you speak loudly to speak did you came here for the study or like the work permit i can study who? Hmm? Study. Study. Okay, so are you pass out of LPU or like what? Your degree is going on, or are you a pass out? Where's your university? Abdul Andy? Abdul. Abdul? ਅਬਦੁੱਲ ਨਾ ਲੈ ਅਬਜੂ ਕਰੀ ਜਾਂਦੀ ਕਿ ਜੀ ਅਬਜੂ ਅਬਦੁੱਲ ਕਹਿ ਰਹੀ ਅਬਦੁੱਲ ਚਲੋ ਐਨੀਵੇ ਸਾਡੀ ਉਹਨੇ ਕੋਸ਼ਿਸ਼ ਹੈ ਵੀ ਇਸ ਬੱਚੀ ਨੂੰ ਸਾਨੂੰ ਤਾਂ ਬਾਲੀ ਇਹਦੇ ਨਾਲ ਟਾਕ ਕਰਨੀ ਵੀ ਨਹੀਂ ਆਉਂਦੀ ਕਿ ਜਿੰਨੀ ਕਿ ਨਵਦੀਪ ਸਾਡੀ ਛੋਟੀ ਭੈਣ ਕਰ ਰਹੀ ਹੈ ਇਹ ਗੱਲ ਤੇ ਪਰ ਅਸੀਂ ਉੱਥੇ ਇਹਨੂੰ ਹੁਣ ਸੁਪਨਿਆਂ ਦੇ ਘਰ ਲੈ ਕੇ ਜਾਵਾਂਗੇ ਉੱਥੇ ਫਿਰ ਬੈਂਸਲੇ ਜੀ ਜਿਹੜੇ ਸਾਡੇ ਇਹ ਸਾਰਾ ਇਹਦੀ ਵਾਪਸ ਭੇਜਣ ਦਾ ਇੰਤਜ਼ਾਮ ਕਰਨਗੇ ਸਾਡੇ ਨਾਲ ਐਸੋਸੀਏਟ ਨੇ ਉਹ ਤੇ ਨਾਲ ਸਿਕਵਿੰਦਰ ਭੈਣ ਤੇ ਉਹ ਨਾਲ ਉਹਨਾਂ ਦੀ ਬੇਟੀ ਹੈ ਕੈਥਰੀਨ ਪਹਿਲਾਂ ਵੀ ਉਹਨਾਂ ਨੇ ਬਹੁਤ ਸਪੋਰਟ ਕੀਤੀ ਆ ਸਟੈਂਡਲੀ ਨੂੰ ਵਾਪਸ ਭੇਜਣ ਲਈ ਅੱਗੋਂ ਵੀ ਹੁਣ ਸਾਡੀ ਕੋਸ਼ਿਸ਼ ਹੋਊਗੀ ਵੀ ਇਸ ਧੀ ਨੂੰ ਵੀ ਇਹਦੇ ਮਾਪੇ ਤੱਕਰ ਪਹੁੰਚਦਾ ਕਰੀਏ ਅਸੀਂ ਇਹ ਆਪਣੇ ਘਰ ਜਾਵੇ ਵਾਪਸ ਆਪਣੇ ਮਾਪੇ ਕੋਲੇ ਆਪਣੇ ਭੈਣ ਭਰਾਵਾਂ ਦੇ ਕੋਲੇ ਇਹ ਵੀ ਜਿਵੇਂ ਸਾਡੇ ਬੱਚੇ ਇੱਥੋਂ ਪੜ੍ਹਨ ਲਈ ਜਾਂਦੇ ਨੇ ਕੈਨੇਡਾ ਅਮਰੀਕਾ ਉਮੇ ਇਹਦੇ ਲਈ ਵੀ ਇਹ ਇੰਡੀਆ ਪੜ੍ਹਨ ਆਉਣਾ ਇੱਕ ਉਸ ਤਰ੍ਹਾਂ ਦਾ ਐਕਸਪੀਰੀਅੰਸ ਆ ਪਰ ਇੱਥੇ ਆ ਕੇ ਕਈ ਵਾਰੀ ਦੇਖੋ ਕਹਜੇ ਹਾਲਾਤ ਬਣ ਜਾਂਦੇ ਆ ਸਾਨੂੰ ਤਾਂ ਐਂ ਲੱਗਦਾ ਵੀ ਆਪਣੇ ਬੱਚਿਆਂ ਵਾਂਗ ਹੀ ਆ ਸਾਡੇ ਭਾਣ ਜੀ ਆ ਮੇਰੀ ਭਤੀਜੀ ਆ ਉੱਥੇ ਪੜਦੇ ਆ ਬਾਹਰ ਤੇ ਐਂ ਫੀਲ ਹੁੰਦਾ ਵੀ ਸਾਡੇ ਬੱਚਿਆਂ ਨੂੰ ਜੇ ਕਿਤੇ ਇਦਾਂ ਦਾ ਦੁੱਖ ਸਹਿਣਾ ਪੈ ਜਾਏ ਜਾਂ ਇਦਾਂ ਦੀ ਸਮੱਸਿਆ ਦੇ ਵਿੱਚ ਆਣਾ ਪੈ ਜਾਵੇ ਵੀ ਸਾਨੂੰ ਕਿੰਨੀ ਤਕਲੀਫ ਹੁੰਦੀ ਆ ਤੇ ਉਦਾਂ ਹੀ ਹੋ ਸਕਦਾ ਇਹਦੀ ਫੈਮਿਲੀ ਵੀ ਤਕਲੀਫ ਦੇ ਵਿੱਚ ਹੋਵੇ ਉਹਨਾਂ ਨੂੰ ਪਤਾ ਇਹਨਾਂ ਲੱਗ ਰਿਹਾ ਹੋਵੇ ਸਾਡੀ ਬੇਟੀ ਹੈ ਕਿੱਥੇ ਆ ਤੇ ਪਰ ਸਾਡੀ ਇੱਕ ਕੋਸ਼ਿਸ਼ ਰਹੂਗੀ ਵੀ ਇਹਨੂੰ ਜਲਦੀ ਤੋਂ ਜਲਦੀ ਇਹਦੀ ਫੈਮਿਲੀ ਤੱਕ ਪਹੁੰਚਾਇਆ ਜਾਵੇ ਇਹਦਾ ਘਰ ਪਰਿਵਾਰ ਲੱਭਿਆ ਜਾਵੇ ਤੇ ਜੇ ਤੁਸੀਂ ਵੀ ਸਾਡੀ ਇਸ ਵੀਡੀਓ ਨੂੰ ਦੇਖਦੇ ਹੋ ਤੇ ਜੇ ਇਸ ਬੱਚੀ ਨੂੰ ਕੋਈ ਪਛਾਣਦੇ ਹੋ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ ਜਿਹੜੀਆਂ ਵੀਡੀਓ ਅਸੀਂ ਅਟੈਚ ਕੀਤੀਆਂ ਜਿਹੜੀਆਂ ਇੱਥੇ ਸੜਕ ਤੇ ਘੁੰਮਦੀਆਂ ਸੀਗੀਆਂ ਉਹ ਵੀ ਜ਼ਰੂਰ ਦੇਖਿਓ ਅੱਜ ਤਹੇ ਸਾਫ ਸੁਥਰੇ ਕੱਪੜੇ ਪਾਏ ਹੋਏ ਆ ਕਿਉਂਕਿ ਵੀਰੇ ਹੁਣਾਂ ਨੇ ਇਸ਼ਨਾਨ ਪਾਣੀ ਕਰਾਤਾ ਵੀਰੇ ਕੀ ਨਾਂ ਤੁਹਾਡਾ ਮੇਰਾ ਨਾਂ ਪਰਮਿੰਦਰ ਹੈ ਪਰਮਿੰਦਰ ਵੀਰੇ ਹੁਣਾਂ ਨੇ ਨਿਮਾਤਾ ਸੀ ਇਹਨੂੰ ਦੋ ਦਿਨ ਤੋਂ ਰੋਟੀ ਪਾਣੀ ਵੀ ਦਿੱਤਾ ਪਰ ਵੀਰ ਦੱਸਦਾ ਵੀ ਦੋ ਦਿਨ ਪਹਿਲਾਂ ਤਾਂ ਰੁੜ ਰੁੜ ਕੇ ਥੱਲੇ ਚੱਲਦੀ ਸੀ ਦੋ ਤਿੰਨ ਦਿਨ ਪਹਿਲਾਂ ਕਿਉਂਕਿ ਕਈ ਦਿਨਾਂ ਤੋਂ ਫੂਡ ਨਹੀਂ ਸੀ ਖਾਦਾ ਚੱਜਣਾ ਜਿਵੇਂ ਕੋ ਕੁੜੀ ਵੀ ਸਾਹਮਣੇ ਆਂਦੀ ਹੈ ਦੇਖੋ ਰਹਿੰਦੇ ਚਰਚਾ ਇੱਥੇ ਇੱਥੇ ਚਰਚਾ ਤੇ ਇਹ ਇੱਥੇ ਕਾਫੀ ਆਫਰੀਕਨ ਮੁੰਡੇ ਕੁੜੀਆਂ ਰਹਿੰਦੇ ਨੇ ਜਿਹੜੇ ਇੱਥੇ ਐਲਪੀਜੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ ਜਲੰਧਰ ਤੇ ਇਹ ਉਹ ਏਰੀਆ ਹੀ ਆ ਨੇੜੇ ਤੇ ਦਾ ਜਿੱਥੇ ਇੱਥੇ ਪੀਜੀ ਵਗੈਰਾ ਨੇ ਬਹੁਤ ਸਾਰੀਆਂ ਆ ਤੁਸੀਂ ਦੇਖੋਗੇ ਸਾਰੇ ਪੀਜੀ ਦੀਆਂ ਬਿਲਡਿੰਗਾਂ ਹੀ ਆ ਜਿੰਨੀਆਂ ਇੱਥੇ ਪਾਸੇ ਦਿਖਦੀਆਂ ਤੁਹਾਨੂੰ ਇੱਥੇ ਸਟੂਡੈਂਟ ਹੀ ਸਟੂਡੈਂਟ ਰਹਿੰਦੇ ਆ ਚਾਰੇ ਪਾਸੇ ਨੌ ਡਿਪਾਰਟਮੈਂਟ ਦਾ ਸਾਈਡ ਗੇਟ ਆ ਯੂਨੀਵਰਸਿਟੀ ਦੀ ਬਿਲਕੁਲ ਬੈਕ ਸਾਈਡ ਤੇ ਅਸੀਂ ਖੜੇ ਆ ਪਿੱਛੇ ਐਲਪੀਯੂ ਦੇ ਤੇ ਇੱਥੇ ਇਹ ਬੱਚੀ ਐਲਪੀਯੂ ਯੂਨੀਵਰਸਿਟੀ ਦੀ ਸਟੂਡੈਂਟ ਆ ਜਾਂ ਨਹੀਂ ਸਟੂਡੈਂਟ ਹੈ ਹਜੇ ਅਸੀਂ ਸ਼ੋਰ ਨਹੀਂ ਕਰ ਸਕਦੇ ਪਰ ਉਹ ਆਉਣ ਵਾਲੇ ਸਮੇਂ ਚ ਪਤਾ ਲੱਗੂਗਾ ਤੇ ਬਸ ਸਾਡੀ ਇੰਨੀ ਇੱਕ ਬੇਨਤੀ ਹੈ ਜੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਬੱਚੀ ਦਾ ਕੁਝ ਪਤਾ ਲੱਗ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ mm mm <laughs>